ਸਕੂਲਾਂ ਦੇ ਵਿੱਚੋਂ ਇੱਕ nabha ਦਾ ਇੱਕ ਨਿੱਜੀ ਸਕੂਲ ਜੋ ਕਿ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈ, ਪਰ ਹੁਣ ਇਸ ਸਕੂਲ ਦੇ ਵਿੱਚ ਦਿਨ ਪ੍ਰਤੀ ਦਿਨ ਸੁਰੱਖਿਆ ਦੇ ਵਿੱਚ ਖਾਮਿਆਜ਼ਾ ਨਜ਼ਰ ਆ ਰਿਹਾ ਹੈ। ਦਿਨੋ ਦਿਨ ਸਕੂਲ ਦੇ ਵਿੱਚ ਹੋ ਰਹੀਆਂ ਲੜਾਈਆਂ ਦੇ ਕਾਰਨ ਬੱਚਿਆਂ ਦੇ ਮਾਪੇ ਹੁਣ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਨੇ। ਤਾਜ਼ਾ ਮਾਮਲੇ ਦੀ ਗੱਲ ਕਰੀਏ ਤਾਂ ਸਾਹਮਣੇ ਆਇਆ ਹੈ ਸਕੂਲ ਦੇ ਅੰਦਰ 11ਵੀਂ ਕਲਾਸ ਦੇ ਵਿਦਿਆਰਥੀ ਪ੍ਰਭਪ੍ਰੀਤ ਸਿੰਘ ਨੂੰ ਸਕੂਲ ਦੇ ਵਿੱਚ ਹੀ 8 ਵਿਦਿਆਰਥੀਆਂ ਦੇ ਵੱਲੋਂ ਬੁਰੀ ਤਰੀਕੇ ਦੇ ਨਾਲ ਕੁੱਟਿਆ ਗਿਆ ਹੈ ਅਤੇ ਉਸ ਦੀਆਂ ਅੱਖਾਂ ਅਤੇ ਮੂੰਹ ਤੋਂ ਇਲਾਵਾ ਪਿੱਠ ਤੇ ਨਿਸ਼ਾਨ ਪਾਏ ਗਏ ਨੇ। ਪੀੜਤ ਨੌਜਵਾਨ nabha ਦੇ ਸਰਕਾਰੀ ਦੇ ਸਕੂਲ ਦੇ ਦੱਸੇ ਕਿ ਜਿਹੜਾ ਹੈ ਉਸ ਸਕੂਲ ਦੇ ਵਿੱਚ ਪੜ੍ਹਦਾ ਸੀ, ਜੋ ਕਿ ਹੁਣ ਸਰਕਾਰੀ ਹਸਪਤਾਲ 'ਚ ਜੇਰੇ ਇਲਾਜ ਹੈ। ਪੁਲਿਸ ਦੇ ਵੱਲੋਂ ਪੀੜਤ ਵਿਦਿਆਰਥੀ ਦੇ ਬਿਆਨ ਦਰਜ ਕਰਕੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸਾਡੀ ਪ੍ਰੈਪ ਚੱਲ ਰਹੀ ਸੀ ਅਤੇ ਇੱਕ ਮੇਰੇ ਸੇਮ ਕਲਾਸ ਦਾ ਬੱਚਾ ਉਹ ਜੂਨੀਅਰ ਨੂੰ ਕੁੱਟ ਰਿਹਾ ਸੀ ਬੇਫਾਲਤੂ, ਅਤੇ ਮੈਂ ਉਹਨੂੰ ਕਿਹਾ ਵੀ ਇੱਦਾਂ ਬੇਫਾਲਤੂ ਨਾ ਮਾਰ, ਅਤੇ ਉਹ ਮੈਨੂੰ ਕਹਿੰਦਾ ਤੂੰ ਮੈਨੂੰ ਨਾ ਦੱਸ, ਤੂੰ ਚੁੱਪ ਕਰਕੇ ਬਹਿ ਜਾ। ਅਤੇ ਮੈਂ ਉਹਨੂੰ ਵਾਰੀ ਵਾਰੀ ਬੁਲਾਈ ਗਿਆ, ਉਹਨੇ ਇਗਨੋਰ ਕੀਤਾ। ਫਿਰ ਮੈਂ ਚੁਟਕੀ ਮਾਰੀ ਅਤੇ ਉਹ ਕਹਿੰਦਾ ਵੀ ਐਂ ਕਿਉਂ ਕਰੀ ਜਾਂਦਾ, ਐਂ ਕਿਉਂ ਬੁਲਾਉਂਦਾ ਪਿਆ? ਅਤੇ ਮੈਂ ਕਿਹਾ ਵੀ ਐਂ ਬੁਲਾਈਦਾ, ਤੂੰ ਇਗਨੋਰ ਕਰ ਰਿਹਾ। ਅਤੇ ਉਹ ਕਹਿੰਦਾ ਤੂੰ ਘਰੇ ਆਪ ਐਂ ਬੁਲਾਉਂਦਾ ਹੋਏਗਾ ਆਪਦੇ ਭਰਾ ਨੂੰ ਕੁੱਤੇ ਵਾਂਗੂ, ਮੈਨੂੰ ਨਾ ਬੁਲਾ। ਅਤੇ ਮੈਂ ਫਿਰ ਉਹਨੂੰ ਕਿਹਾ, ਮੈਂ ਕਿਹਾ ਬੇਫਾਲਤੂ ਨਾ ਬੋਲ। ਫਿਰ ਉਹਨੇ ਗਾਲ ਕੱਢੀ ਅਤੇ ਫਿਰ ਮੈਂ ਉਹਨੂੰ ਕਿਹਾ ਵੀ ਪ੍ਰੈਪ 'ਚ ਜੂਨੀਅਰ ਬੈਠੇ ਆ, ਪ੍ਰੈਪ ਤੋਂ ਬਾਅਦ ਆਪਾਂ ਆਰਾਮ ਨਾਲ ਕੋਈ ਨਹੀਂ ਗੱਲ ਕਰ ਲੈਂਦੇ ਹਾਂ, ਹਾਲੇ ਤੂੰ ਐਵੇਂ ਸੀਨ ਕ੍ਰੀਏਟ ਨਾ ਕਰ। ਅਤੇ ਪ੍ਰੈਪ ਖਤਮ ਹੋਣ ਤੋਂ ਬਾਅਦ ਮੈਂ ਨੋਰਮਲੀ ਵਾਸ਼ਰੂਮ ਗਿਆ ਅਤੇ ਪਿੱਛੋਂ ਕਿਸੇ ਨੇ ਸਿਰ 'ਚ ਕੁਛ ਮਾਰਿਆ। ਮੈਂ ਫਿਰ ਬਾਅਦ 'ਚੋਂ ਮੇਰਾ ਸਿਰ ਕੰਧ 'ਚ ਮਾਰ ਕੇ ਅਤੇ ਮੈਨੂੰ ਲੰਮਾ ਪਾ ਤਾ ਅਤੇ ਮੇਰੇ ਬਹੁਤ ਕੁਛ ਮਾਰਿਆ, ਮੁੱਕੇ, ਲੱਤਾਂ, ਸਾਰਾ ਕੁਛ।
ਕਿੰਨੇ ਕਿੰਨੇ ਜਣੇ ਸੀ?
8-9 ਜਣੇ ਸੀ।
ਇਹ ਮੇਰਾ ਛੋਟਾ ਬ੍ਰਦਰ ਹੈ ਜੀ, ਕਰੀਬਨ ਮੇਰੇ ਤੋਂ 10 ਸਾਲ ਛੋਟਾ ਹੈ ਤੇ ਬਚਪਨ ਦੇ ਵਿੱਚ ਹੀ ਸਾਡੇ ਫਾਦਰ ਸਾਹਿਬ ਦੀ ਡੈਥ ਹੋ ਗਈ। ਸੋ ਘਰ ਦਾ ਮਾਹੌਲ ਉਹੋ ਜਿਹਾ ਸੀ, ਇਸ ਕਰਕੇ ਅਸੀਂ ਇਹਨੂੰ ਹੋਸਟਲ 'ਚ ਪੜ੍ਹਨ ਪਾਇਆ। ਸੋ ਮਤਲਬ ਤੁਹਾਨੂੰ ਪਤਾ ਹੈ ਆਪਣੇ ਪੰਜਾਬ ਦੇ ਹਾਲਾਤ ਖਰਾਬ ਹੈ, ਸ਼ਰੀਕੇਬਾਜ਼ੀ ਬੜੀਆਂ ਗੱਲਾਂ। ਅਸੀਂ ਤਾਂ ਡਰਦੇ ਮਾਰਿਆਂ ਨੇ ਹੋਸਟਲ 'ਚ ਪਾਇਆ ਸੀਗਾ, ਪਰ ਅਸੀਂ ਇੰਨਾ ਪਛਤਾ ਰਹੇ ਹਾਂ ਵੀ ਜਿਹਦਾ ਕੋਈ ਅੰਤ ਨਹੀਂ ਹੈਗਾ। ਇਦੋਂ ਤਾਂ ਬੱਚੇ ਨੂੰ ਆਪਦੇ ਕੋਲ ਰੱਖਦੇ, ਘੱਟੋ ਘੱਟ ਸਾਡਾ ਬੱਚਾ ਸੇਫ ਸੀ, ਕੋਈ ਉਹ 'ਤੇ ਗੁੰਡਾਗਰਦੀ ਨਾ ਹੁੰਦੀ, ਕੁੱਟਮਾਰ ਨਾ ਹੁੰਦੀ। ਇਸ ਚੀਜ਼ ਦਾ ਬੜਾ ਪਛਤਾਵਾ ਹੈ ਸਾਨੂੰ ਵੀ ਇਹ ਬਹੁਤ ਗਲਤ ਸਟੈਪ ਚੱਕਿਆ।
ਉਹਦੇ ਕੁਝ ਫੇਸ 'ਤੇ ਨੇ, ਬਾਕੀ ਹੋਰ ਗੁੱਝੀਆਂ ਸੱਟਾਂ ਨੇ।
ਕੀ ਕਾਰਵਾਈ ਕਰ?
ਉਹਦੇ ਸਟੇਟਮੈਂਟ ਲੈ ਕੇ ਅਗਲੀ ਕਾਰਵਾਈ ਕੀਤੀ ਜਾਏਗੀ। ਜੋ
ਕਿੰਨੇ ਜਿਹੜੇ ਹੈਗੇ ਬੱਚੇ ਨੇ ਜਿਹੜੇ
ਉਹਦੇ 8-9 ਕਹਿੰਦੇ ਵੀ 8-9 ਹੈਗੇ।
ਕਾਹਦੇ ਨਾਲ ਹਮਲਾ ਕੀਤਾ?
ਉਹ ਤੇ ਦੇਖੋ ਬਾਥਰੂਮ ਦੇ ਵਿੱਚ ਉਹਨਾਂ ਨੇ ਘਸੁੰਨ ਮੁੱਕੇ ਤੇ ਉਹਦੇ ਨਾਲ ਮਾਰੇ। ਤੇ ਬਾਕੀ ਇਨਵੈਸਟੀਗੇਸ਼ਨ ਹੈ, ਜੋ ਸਾਹਮਣੇ ਆਏਗਾ ਉਹਦੇ ਮੁਤਾਬਿਕ ਅਗਲੀ ਕਾਰਵਾਈ ਕੀਤੀ ਜਾਏਗੀ।
ਇੱਕ ਨਾਮੀ ਸਕੂਲ ਹੈ, ਇਸ ਤਰ੍ਹਾਂ ਅੰਦਰ ਗੁੰਡਾਗਰਦੀ ਕੀ ਦੇ ਬਾਰੇ?
ਨਹੀਂ ਸਰ, ਗੁੰਡਾਗਰਦੀ ਤੇ ਦੇਖੋ ਹੋਣੀ ਨਹੀਂ ਚਾਹੀਦੀ, ਕਿਉਂਕਿ ਨਾਮੀ ਸਕੂਲ ਹੈ, ਬੱਚੇ ਪੜ੍ਹਨ ਆਉਂਦੇ ਨੇ, ਪਰ ਇਹੋ ਜਿਹੀ ਵਾਰਦਾਤ ਨਹੀਂ ਹੋਣੀ ਚਾਹੀਦੀ, ਬੜੀ ਮਾੜੀ ਗੱਲ ਹੈ। ਬਾਕੀ ਅੱਗੇ ਦੇਖਦੇ ਹਾਂ।